ਪੰਜਾਬੀਅਤ ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਪਿਛਲੇ ਦਿਨਾਂ ਤੋਂ ਲਗਾਤਾਰ ਪੈ ਰਹੀ بارش ਕਾਰਨ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਜੀਨ ਜੀਵਨ ਅਸਥਵਤ ਹੋ ਚੁੱਕਾ ਹੈ ਇਸ ਸਥਿਤੀ ਨਾਲ ਨਜਿੱਠਣ ਲਈ ਪ੍ਰਸ਼ਾਸਨ ਵੱਲੋਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਆਪਣੇ ਆਪਣੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਹਨ ਪੰਜਾਬ ਦੇ ਆਪ ਸਰਕਾਰ ਵੱਲੋਂ ਰਾਹਤ ਕਾਰਜ ਦੇ ਉਪਰਾਲੇ ਕੀਤੇ ਜਾ ਰਹੇ ਹਨ ਪੰਜਾਬ ਸਰਕਾਰ ਵੱਲੋਂ ਲੜੀਵਾਰ ਜ਼ਿਲ੍ਹਿਆਂ ਦੀ ਰਾਤ ਸਮਗਰੀ ਪਹੁੰਚਾਉਣ ਲਈ ਜਿਹੜੇ ਵਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਬਠਿੰਡਾ ਜ਼ਿਲ੍ਹੇ ਦੇ ਹਿੱਸੇ ਪਾਜਲ ਕਾ ਏਰੀਆ ਹੈ ਅੱਜ ਆਮ ਆਦਮੀ ਪਾਰਟੀ ਵੱਲੋਂ ਬਠਿੰਡਾ ਤੋਂ ਤਰਪਾਲ ਰਸਨ ਦੀਆਂ ਕਿੱਤਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਪੱਲੜਾ ਦੀ ਅਗਵਾਈ ਹੇਠ ਫਾਜ਼ਿਲਕਾ ਏਰੀਆ ਵਾਲਾ ਇੱਕ ਟਰੱਕ ਰਸਨ ਸਮਗਰੀ ਰਵਾਨਾ ਕੀਤੀ ਗਈ ਇਸ ਸਮੇ ਮਲਏ ਜਗਸੀਰ ਸਿੰਘ ਇਸ ਸਮੇ ਐਮ.ਐਲ.ਏ. ਮਾਸਟਰ ਜਗਸੀਰ ਸਿੰਘ, ਚੇਅਰਮੈਨ ਨੀਲ ਗਰਗ, ਬਲਜੀਤ ਬੱਲੇ, ਬਲਕਾਰ ਭੋਕੜਾ ਤੇ ਹੋਰ ਬਹੁਤ ਸਾਰੇ ਚੇਅਰਮੈਨਾਂ ਤੇ ਵਰਕਰ ਆ ਆਗੂ ਹਾਜ਼ਰ ਸਨ ਦਿਖਾਉਨੇ ਸਾਨੂੰ ਲਾਈਵ ਤਸਵੀਰਾਂ ਦੇਖਦੇ ਰਹੋ ਪੰਜਾਬੀ ਅੱਤਿਵਾਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ ਦਿਖਾਉਨੇ ਸਾਨੂੰ ਲਾਈਵ ਤਸਵੀਰਾਂ। ਸਾਰੇ ਤੁਹਾਡਾ ਬਹੁਤ ਬਹੁਤ ਰਹਾਸ ਮੁਗਧੀ ਕੀ ਇਹ ਕਸ਼ੇ ਪਈ ਲੋ ਬੇਨਤੀ ਹੈ ਵੀ ਥੋੜਾ ਧੰਨਵਾਦ ਕਰਦੇ ਹਾਂ ਤੁਸੀਂ ਆਏ ਆ। ਸਾਡੇ ਕੋਸ਼ਿਸ਼ ਨਹੀਂ ਹੁੰਦੇ ਵੀ ਨਹੀਂ ਸਾਡੀ ਸੋਚ ਹੈ ਵੀ ਪੱਤਰਕਾਰਾਂ ਨੂੰ ਸਾਦ ਕੇ ਜਿਹੜੇ ਦਾਣ ਦਾ ਸਮਾਨ ਉੱਥੇ ਭੇਜ ਗਏ ਪਰ ਇਹਦੇ ਪਿੱਛੇ ਮੋਟਿਵ ਇੱਕੋ ਇੱਕ ਹੈ ਕਿ ਪ੍ਰੇਰਣਾ ਕਿ ਬੰਦਾ ਜਦੋਂ ਦੇਖਦਾ ਵੀ ਬਠਿੰਡੇ ਦੇ ਵਿੱਚੋਂ ਇੰਨੀ ਰਾਹਤ ਸਮੱਗਰੀ ਦੇਖ ਗਈ ਹੈ ਤਾਂ ਅਸੀਂ ਸਾਡੀ ਕੋਸ਼ਿਸ਼ ਹੈ ਵੀ ਹੋਰ ਵੀ ਜਿਹੜੇ ਲੋਕ ਅੱਗੇ ਆਉਣ ਤੁਹਾਨੂੰ ਯਾਦ ਹੈ 5-7 ਦਿਨ ਪਹਿਲਾਂ ਇੱਕ ਟਰੱਕ ਭੇਜਿਆ ਸੀਗਾ ਉਸ ਤੋਂ ਬਾਅਦ ਲਗਾਤਾਰ ਜਿਹੜੀ ਸਮੱਗਰੀ ਬਠਿੰਡੇ ਦੇ ਵਿੱਚ ਜਾ ਰਹੀ ਹੈ ਸਾਡਾ ਟ੍ਰੇਡ ਬੈਂਕ ਨੇ ਸਮਗਰੀ ਭੇਜੀ ਕਿਸਾਨ ਵਿੰਗ ਨੇ ਸਮਗਰੀ ਭੇਜੀ ਯੂਥ ਵਿੰਗ ਨੇ ਸਮਗਰੀ ਭੇਜੀ ਵੋਮਨ ਵਿੰਗ ਨੇ ਸਮਗਰੀ ਭੇਜੀ ਸਾਡੇ ਐਮਐਲਏ ਸਹਬਾਂ ਆ ਰਾਮਪ੍ਰਧ ਸਮਗਰੀ ਭੇਜੀ ਗਈ ਪੁੱਜੋ ਮੰਡਲ ਸਮਗਰੀ ਭੇਜੀ ਗਈ ਹੋਰ ਸਾਡੇ ਸਾਰੇ ਜਿਹੜੀਆਂ ਟੀਮਾਂ ਨੇ ਉਹ ਤਤਪਰ ਨੇ ਔਰ ਜਿਸ ਨੂੰ ਵੀ ਬੇਨਤੀ ਕਰੀ ਦੀ ਹੈ ਅਗਰ왈 ਸਾਹਿਬ ਖੜੇ ਨੇ ਜਿਸ ਨੂੰ ਵੀ ਬੇਨਤੀ ਕਰਦੀ ਹੈ ਬੱਲੇ ਜੀ ਸਾਡੇ ਮਾਰਕਟ ਕਮੇਟੀ ਬਟੰਡਾ ਦੇ ਚੇਅਰਮੈਨ ਨੇ ਰਾਜਨ ਜੀ ਸਾਡੀ ਪਾਰਟੀ ਦੇ ਆਗੂ ਨੇ ਜਿਸ ਨੂੰ ਵੀ ਬੇਨਤੀ ਕੀਤੀ ਹੈ ਸਾਰਿਆਂ ਵੱਲੋਂ ਪੂਰਾ ਸਹਿਯੋਗ ਹਰ ਤਰ੍ਹਾਂ ਦੇ ਸਹਿਯੋਗ ਦੀ ਪੇਸ਼ਕਸ਼ ਹੈ ਜਿਹੜੀ ਉਹ ਕੀਤੀ ਗਈ ਹੈ ਸੋ ਮੈਂ ਪਾਰਟੀ ਨੂੰ ਧੰਨਵਾਦ ਕਰਦਾ ਨਹੀਂ ਬਹੁਤ ਸਾਰੇ ਡੋਕ ਟਰਾਲੀਆਂ ਭਰ ਕੇ ਲੈ ਜਾਂਦੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਕਿੱਥੇ ਲੈ ਕੇ ਜਾਣੀ ਆ ਕਿੱਥੇ ਕੀ ਨੂੰ ਰਾਹਤ ਸਮਗਰੀ ਪਹੁੰਚਾਉਣੀ ਆ ਮੈਂ ਪਛੇ ਜੇ ਫਾਜ਼ਲ ਕਾ ਗਿਆ ਕਾਮ ਵਾਲੇ ਪੱਤਨ ਤੇ ਉੱਥੇ ਜਿਹੜੇ ਵੱਖ-ਵੱਖ ਪੰਜਾਬ ਦੇ ਲੋਕ ਰਾਹਤ ਸਮਗਰੀ ਲੈ ਕੇ ਉਹਨਾਂ ਧਰਨਾ ਲਾਇਆ ਉੱਥੇ ਵੀ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਸਮਗਰੀ ਕਿੱਥੇ ਵੰਡ ਗਈ ਸੋ ਸਾਡੀ ਪਾਰਟੀ ਵੱਲੋਂ ਬਠਿੰਡਾ ਜਿਹੜੇ ਨੂੰ ਹਾਜ਼ਿਲ ਕਾਜਲਾ ਮਿਲਿਆ ਵਾ ਹਾਜ਼ਿਲ ਕਾਦੇ 25 ਪਿੰਡਾਂ ਦੇ ਵਿੱਚ ਸਾਡੇ ਬਠੰਡੇ ਦੇ ਵੱਖ-ਵੱਖ ਸਤਿਕਾਰਯੋਗ ਆਗੂ ਉੱਥੇ ਪੁਆਇੰਟ ਕੀਤੇ ਵੇ ਆ ਉਹ ਆਗੂ ਪਿੰਡ ਦੇ ਲੋਕਾਂ ਦੇ ਨਾਲ ਸਰਪੰਚ ਦੇ ਨਾਲ ਸਿੱਧੇ ਤੌਰ ਤੇ ਜਾ ਕੇ ਗੱਲਬਾਤ ਕਰਦੇ ਆ ਵੀ ਦੱਸੋ ਵੀ ਤੁਹਾਨੂੰ ਕੀ ਚਾਹੀਦਾ ਹੈ ਅਸੀਂ ਤੁਹਾਡੀ ਕਿਵੇਂ ਮਦਦ ਕਰ ਸਕਦੇ ਆ ਬਹੁਤ ਸਾਰੇ ਪਿੰਡ ਹੈਗੇ ਆ ਉਹ ਪਿੰਡ ਵਾਲੇ ਕਹਿੰਦੇ ਨਹੀਂ ਸਾਨੂੰ ਕਿਸੇ ਤਰ੍ਹਾਂ ਸਹਾਇਤਾ ਦੀ ਲੋੜ ਨਹੀਂ ਨਹੀਂ ਸਾਨੂੰ ਰਾਸ਼ਨ ਚਾਹੀਦਾ ਨਹੀਂ ਸਾਨੂੰ ਚਾਰਾ ਚਾਹੀਦਾ ਨਹੀਂ ਸਾਨੂੰ ਫੀਡ ਚਾਹੀਦੀ ਕੱਲ ਹੀ ਸਾਡੇ ਆਗੂ ਸਹਿਬਾਨਾਂ ਨੇ ਕਿਹਾ ਸੀਗਾ ਕਿ ਸਾਨੂੰ ਤਰਪਾਲਾਂ ਦੀ ਲੋੜ ਹੈ ਸੋ ਅੱਜ ਵੱਡੀ ਗਿਣਤੀ ਤਰਪਾਲਾਂ ਅਸੀਂ ਖਰੀਦ ਕੇ ਇੱਥੋਂ ਬਠਿੰਡੇ ਤੋਂ ਭੇਜੀਆਂ ਨਾਲ ਹੀ ਸਾਬਣ ਡਟੋਲ ਚੱਪਲਾਂ ਤੌਲੀਏ ਉਹਨਾਂ ਦੀਆਂ ਰਾਸ਼ਨਾਂ ਨੇ ਕਿੱਡਾ ਉਹ ਅਸੀਂ ਇੱਥੋਂ ਭੇਜੀਆਂ ਨੇ ਸਾਰੇ ਸਾਥੀਆਂ ਨੇ ਰਲ ਮਿਲ ਕੇ ਸੋ ਅਸੀਂ ਤਾਂ ਪਰਮਾਤਮਾ ਦੇ ਚਰਨਾਂ ਚ ਅਰਦਾਸ ਕਰਦੇ ਬੇਨਤੀ ਕਰਦੇ ਆ ਕਿ ਹੇ ਸੱਚੇ ਪਾਤਸ਼ਾਹ ਛੇਤੀ ਪਰਮਾਤਮਾ ਤੇ ਮਿਹਰ ਭਰਿਆ ਹੱਥ ਕਰ ਛੇਤੀ ਪਹਾੜਾਂ ਦੇ ਵਿੱਚੋਂ ਵਰਖਾ ਪੈਣੀ ਸਾਡੇ ਤੇ ਛੇਤੀ ਸਾਡੇ ਇੱਥੇ ਸੁਖ ਭਕਾ ਹੋਵੇ ਉਸ ਤੋਂ ਬਾਅਦ ਵੀ ਸਾਡੀ ਪੂਰੀ ਯੋਜਨਾ ਤਿਆਰ ਹੈ ਕਿ ਕਿਵੇਂ ਅਸੀਂ ਵੱਖ-ਵੱਖ ਪਿੰਡਾਂ ਨੂੰ ਅਡੌਪਟ ਕਰਨਾ ਹੈ ਕਿਵੇਂ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਲੋਕਾਂ ਦੀ ਸਹਾਇਤਾ ਕਰਨੀ ਹੈ ਕਿਉਂਕਿ ਅਸੀਂ ਭਾਈ ਕਣੰਜਾ ਦੇ ਵਾਰਸਾਂ ਅਸੀਂ ਲੰਗਰ ਲਾਉਣ ਵਾਲੇ ਲੋਕ ਹੈ ਗੁਰੂਆਂ ਨੇ ਸਾਨੂੰ ਇੱਕ ਦੂਜੇ ਦਾ ਔਕੇ ਸਮੇਂ ਦੇ ਵਿੱਚ ਸੰਕਟ ਦੇ ਵਿੱਚ ਸਾਥ ਦੇਣ ਦੀ ਸਾਨੂੰ ਸਿੱਖਿਆ ਦਿੱਤੀ ਹੈ ਸੋ ਅਸੀਂ ਗੁਰੂਆਂ ਦੇ ਪਾਏ ਹੋਏ ਪੂਰਨ ਵਿਚਾਰ ਰਹੇ ਹਾਂ ਔਰ ਦੂਸਰੀ ਗੱਲ ਦੁੱਖ ਬਹੁਤ ਵੱਡਾ ਹੈ ਪਰ ਨਾਲ ਦੀ ਨਾਲ ਇੱਕ ਨਵੀਂ ਜਿਹੜੀ ਸਿਆਸਤ ਦੀ ਸ਼ੁਰੂਆਤ ਹੋਈ ਵੀ ਮੈਂ ਦੇਖਦਾ ਹਾਂ ਕਿ ਤੁਸੀਂ ਪ੍ਰਵੈਤੀ ਪਾਰਟੀਆਂ ਦੱਸੋ ਕਿਹੜਾ ਲੀਡਰ ਹੈ ਕਿ ਕਿਵੇਂ ਲੋਕਾਂ ਦੇ ਵਿੱਚ ਨਾ ਜਾ ਕੇ ਗਾਰੇ ਦੇ ਵਿੱਚ ਖੜਦਾ ਹੈ ਚਾਹੇ ਸਾਡਾ ਸਿੱਖਿਆ ਮੰਤਰੀ ਹੈ ਚਾਹੇ ਸਾਡੀ ਸਮਾਜ ਸੁਰੱਖਿਆ ਮੰਤਰੀ ਹੈ ਚਾਹੇ ਸਾਡੇ ਮਾਨ ਸਾਹਿਬ ਨੇ ਚਾਹੇ ਸਾਡੇ ਐਮਐਲਏ ਸਾਹਿਬਾਨ ਨੇ ਚਾਹੇ ਸਾਡੇ ਚੇਅਰਮੈਨ ਸਾਹਿਬਾਨ ਨੇ ਉਹ ਆਮ ਲੋਕਾਂ ਦੇ ਧੀਆਂ ਪੁੱਤ ਬਣ ਕੇ ਆਮ ਲੋਕਾਂ ਦੇ ਆਸਰਾ ਬਣ ਕੇ ਉਹਨਾਂ ਦੇ ਵਿੱਚ ਖੜੇ ਹੈ ਪਹਿਲਾਂ ਬਾਣਾਤ ਨੂੰ ਸੋਚਿਆ ਜਾ ਸਕਦਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਜਾ ਕੇ ਉੱਥੇ ਵਿੱਚ ਖੜ ਜੂਗਾ ਲੋਕਾਂ ਦੇ ਬਾਦਲ ਜਾ ਕੇ ਖੜ ਜੂਗਾ ਸੁਖਵੀਰ ਬਾਦਲ ਜਾ ਕੇ ਖੜ ਜੂਗਾ ਇਹ ਮਾਣ ਇਹ ਸਨਮਾਨ ਇਹ ਪਿਆਰ ਇਹ ਸਤਕਾਰ ਆਮ ਆਦਮੀ ਪਾਰਟੀ ਦੇ ਸਾਨੂੰ ਮਾਣ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਇੱਕ ਮੈਂਬਰ ਹੈ ਸਾਨੂੰ ਮਾਣ ਹੈ ਅਸੀਂ ਪੰਜਾਬੀ ਆ ਸਾਨੂੰ ਮਾਣ ਆ ਕਿ ਅਸੀਂ ਪੰਜਾਬੀ ਹੋਣ ਦੀ ਆਪਣੀ ਜਿਹੜੀ ਭੂਮਿਕਾ ਉਹ ਨਮਾਰੇ ਟੀਜੀ ਔਨ ਕਰ ਆਪਾਂ ਸਾਰੇ ਜਾਣਦੇ ਆ ਕਿ ਪਿਛਲੇ 4 ਹੜ੍ਹਾਂਾਂ ਦੇ ਵਿੱਚ ਜਿਹੜੀ ਭਿਆਨਕ ਤਬਾਹੀ ਇਸ ਵਾਰ ਪੰਜਾਬ ਦੇ ਵਿੱਚ ਹੜਣੇ ਕੀਤੀ ਆ तकरीबन 4 ਲੱਖ ਏਕੜ ਜਿਹੜੀ ਫਸਲ ਉਹ ਤਬਾਹ ਹੋਈ ਹੈ 4 ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ ਆ 1900 ਤੋਂ ਵੱਧ ਜਿਹੜੇ ਪਿੰਡ ਬਿਲਕੁਲ ਤਬਾਹ ਹੋ ਗਏ ਆ ਬੜਾ ਪਸ਼ੂ ਧੰਦਾ ਨੁਕਸਾਨ ਹੋਇਆ ਇਹੋ ਜੀ ਤਬਾਹੀ ਦਾ ਮੰਜ਼ਰ ਪਿਛਲੇ 4 ਹਫ਼ਤਿਆਂ ਦੇ ਵਿੱਚ ਤੇ ਕਦੇ ਵੇਖਿਆ ਨਹੀਂ ਪਰ ਮੈਨੂੰ ਮਾਨ ਇਸ ਚੀਜ਼ ਦਾ ਪੰਜਾਬੀ ਹੋਣ ਤੇ ਕਿ ਜਿਹੜਾ ਪੰਜਾਬੀਆਂ ਦਾ ਜਿਗਰਾ ਆ ਦੂਜੇ ਪੰਜਾਬੀਆਂ ਦਾ ਜਜ਼ਬਾ ਹੈਗਾ ਉਸ ਇਸ ਨੁਕਸਾਨ ਤੋਂ ਕਿਤੇ ਵੱਧ ਹੈ ਅਸੀਂ ਦੇਖਿਆ ਕਿ ਪੂਰੇ ਪੰਜਾਬ ਦੇ ਵਿੱਚ ਕਿਸ ਕਦਰ ਹਰ ਪੰਜਾਬੀ ਜਿਹੜਾ ਹੈਗਾ ਆਪਣੇ ਉਹ ਸਾਡੇ ਭਰਾ ਜਿਹੜੇ ਇਸ ਤੋਂ ਪ੍ਰਭਾਵਿਤ ਹੋਏ ਆ ਉਹਨਾਂ ਦੀ ਮਦਦ ਕਰਨ ਵਾਸਤੇ ਹਰ ਇੱਕ ਬੰਦਾ ਅੱਗੇ ਆ ਰਿਹਾ ਵਾ ਔਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੰਮ ਕਰ ਰਹੀ ਹੈ ਸਰਕਾਰਾਂ ਦਾ ਫਰਜ ਵੀ ਹੁੰਦਾ ਹੈ ਅਸੀਂ ਕੋਈ ਕਿਸੇ ਦਾ एहसान ਨਹੀਂ ਕਰ ਰਹੇ ਬਟ ਉਸ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਾਡਾ ਸੰਗਠਨ ਹੈਗਾ ਸਾਡੇ ਸੰਗਠਨ ਦੇ ਵੱਖਰੇ ਵੱਖਰੇ ਵਿੰਗਸ ਹੈਗੇ ਆ ਉਹ ਗਰਾਊਂਡ ਦੇ ਵਿੱਚ ਉਤਰੇ ਹੋਏ ਆ ਔਰ ਉਸ ਤੋਂ ਸਭ ਤੋਂ ਵੱਡੀ ਗੱਲ ਇਹ ਆ ਕਿ ਇੱਕ ਬਿਲਕੁਲ ਸਿਸਟਮੈਟਿਕ ਢੰਗ ਦੇ ਨਾਲ ਜਿਹੜੀ ਜਿਹੜੀ ਸਹਾਇਤਾ ਜਿਹੜੀ ਉਹ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈਗੀ ਆ ਜਿੱਦਾਂ ਸਾਡੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਭੱਲਾ ਜੀ ਨੇ ਵੀ ਕਿਹਾ ਹਲੋ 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 ਸਾਡੇ ਜਿਹੜਾ ਜੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰੀਏ ਸਾਡੇ ਕੋਲ ਪਚਾ ਪਿੰਡ ਨੇ ਆ ਪਾਜ਼ਲ ਕਜਲੇ ਦੇ ਹੈਗੇ ਆ ਉਹ ਉਥੋਂ ਦਾ ਜ਼ਿਲ੍ਹਾ ਪ੍ਰਧਾਨ ਉਥੋਂ ਦਾ ਕੰਟੈਕਟ ਪੁਆਇੰਟ ਆ ਉਥੋਂ ਸਾਰੀ ਇਨਫੋਰਮੇਸ਼ਨ ਆਉਂਦੀ ਹੈ ਕਿ ਉੱਥੇ ਕਿਸ ਚੀਜ਼ ਦੀ ਜ਼ਰੂਰਤ ਹੈਗੀ ਹੈ ਉਸੇ ਜ਼ਰੂਰਤ ਦੇ ਮੁਤਾਬਕ ਜਿੰਨਾ ਪ੍ਰਧਾਨ ਜਿਹੜ ਕਿ ਸਾਰਾ ਸਮਗਰੀ ਇਕੱਠੀ ਕਰਕੇ ਉੱਥੇ ਪਹੁੰਚਾਉਂਦੇ ਆ ਹਲੋ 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 ਜ਼ਰੂਰ ਤਾਂ ਸਮਾਨ ਉੱਥੇ ਪਹੁੰਚ ਸਕੀ ਲੰਬੀ ਘੜ ਪਰ ਸਭ ਤੋਂ ਵੱਡੀ ਗੱਲ ਆ ਵੀ ਦੱਸਦੇ ਨਾ ਬਾਅਦ ਜਦੋਂ ਇਹ ਹੜ੍ਹਾਂ ਦੀ ਇਮਾਰਤੋਂ ਸੀ ਨਿਕਲ ਆਵਾਂਗੇ ਉਸ ਤੋਂ ਬਾਅਦ ਜਿਹੜਾ ਇਹ ਨੁਕਸਾਨ ਹੋਇਆ ਆਫਟਰ ਜਿਹੜਾ ਇਫੈਕਟ ਹੈਗਾ ਉਹ ਬੜਾ ਭयंਕਰ ਮੇਨੂ ਨਜ਼ਰ ਆ ਰਿਹਾ ਕਿਉਂਕਿ ਵੱਡੇ ਪੱਧਰ ਤੇ ਬਿਮਾਰੀਆਂ ਖਲੜੀਆਂ ਬੜਾ ਪਸ਼ੂਧਾਨ ਦਾ ਨੁਕਸਾਨ ਹੋ ਗਿਆ ਬਾਅਦ ਜ਼ਮੀਨਾਂ ਬਰਬਾਦ ਹੋ ਗਈਆਂ ਔਰ ਦੂਸਰੇ ਬੰਨੇ ਜਿਹੜਾ ਹੈਗਾ ਕਿ ਘਰ ਜਿਹੜੇ ਹੈਗੇ ਆ ਉਹ ਖੋਖਲੇ ਹੋ ਗਏ ਉਹਨਾਂ ਦੇ ਨੀਹਾਂ ਖੋਖਲੀਆਂ ਆਉਣ ਗਈਆਂ ਇੱਕ ਤਰ੍ਹਾਂ ਨਾਲ ਸਾਨੂੰ ਪੰਜਾਬ ਨੂੰ ਨਵੇਂ ਸਿਰੂਪ ਬਣਾਉਣਾ ਪਏਗਾ ਬਿਲਡ ਕਰਨਾ ਪਏਗਾ ਸੋ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦਾ ਸੰਗਠਨ ਤੇ ਕੰਮ ਕਰ ਹੀ ਰਿਹਾ ਹੈ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਕੰਮ ਕਰ ਹੀ ਰਹੀਆਂ ਨੇ ਪਰ ਮੈਂ ਇੱਕ ਤੁਹਾਡੇ ਚੈਨਲ ਦੇ ਮਾਰਫਤੇ ਜਨਨਿਕ ਅਪੀਲ ਜ਼ਰੂਰ ਜਿਹੜਾ ਹੈਗਾ ਪੂਰੀ ਦੁਨੀਆ ਦੇ ਵਿੱਚ ਉਹ ਲੋਕ ਜਿਹੜੇ ਪੰਜਾਬ ਦੀ ਮਦਦ ਕਰਨਾ ਚਾਹੁੰਦੇ ਆ ਉਹਨਾਂ ਨੂੰ ਕਹਿਣਾ ਚਾਹੁੰਦਾ ਖਾਸ ਕਰਕੇ ਜਿਹੜੇ ਸਾਡੇ ਐਨ ਆਰ ਆਈ ਭਰਾ ਹੈਗੇ ਆ ਕਿਉਂਕਿ ਹਰ ਪਿੰਡ ਦੇ ਵਿੱਚ ਅੱਜ ਦੀ ਰੇਟ ਦੇ ਵਿੱਚ ਕਿਤ ਦੀ ਮਦਦ ਕਰਨ ਅੱਜ ਪੰਜਾਬ ਨੂੰ ਉਹਨਾਂ ਦੀ ਜ਼ਰੂਰਤ ਹੈਗੀ ਹੈ ਆਪਣੇ ਪਿੰਡਾਂ ਦੇ ਵਿੱਚ ਜਾਨੀ ਕਿ ਜਿੰਨੀ ਕਿ ਵੀ ਉਹ ਸਹਾਇਤਾ ਦੇ ਸਕਦੇ ਹੈਗੇ ਆ ਉਹ ਸਹਾਇਤਾ ਉਹਨਾਂ ਨੂੰ ਜ਼ਰੂਰ ਦੇਣੀ ਚਾਹੀਦੀ ਦੇਖੋ ਹਰ ਪੰਜਾਬੀ ਅੱਜ ਹੈ ਉਹ ਹਰ ਪੰਜਾਬ ਜੋ ਹੜ੍ਹ ਪੀੜਤ ਹੈ ਉਹਦਾ ਦਰਦ ਸਮਝ ਰਿਹਾ ਹੈ ਉਸੇ ਦਰਦ ਨੂੰ ਸਮਝਦੇ ਹੋਏ ਆਮ ਆਦਮੀ ਪਾਰਟੀ ਮਾਨ ਸਰਕਾਰ ਜਿਵੇਂ ਸਾਰੇ ਪੰਜਾਬ ਦੇ ਵਿੱਚੋਂ ਹੀ ਹੜ੍ਹ ਪੀੜਤਾਂ ਦੇ ਰਾਸ਼ਨ ਸਮਗਰੀ ਜਾ ਰਹੀ ਹੈ ਉਸੇ ਕੜੀ ਦੇ ਵਿੱਚ ਹੀ ਬਠਿੰਡਾ ਦੇ ਵਿੱਚੋਂ ਜਿਵੇਂ ਪਹਿਲਾਂ ਵੀ ਇੱਥੋਂ ਰਾਸ਼ਨ ਸਮਗਰੀ ਗਈ ਸਾਡੇ ਸਾਰੀ ਪਾਰਟੀ ਵੱਲੋਂ ਇਕੱਠੇ ਹੋ ਕੇ ਫਾਜ਼ਿਲਕਾ ਦੇ ਪਿੰਡਾਂ ਦੇ ਲਈ ਟਰੱਕ ਤੇ ਜਗ੍ਹਾ ਉਹ ਵਾਕਵਾਕ ਵਿੰਗਾਂ ਨੇ ਜਿਵੇਂ ਕਿਸਾਨ ਵਿੰਗ ਹੈ ਜਾਂ ਮੇਲਾ ਵਿੰਗ ਜਾਂ ਟ੍ਰੇਡ ਵਿੰਗ ਵੱਲੋਂ ਇੱਥੋਂ ਸਮੇਂ-ਸਮੇਂ ਤੇ ਫਾਜ਼ਿਲਕਾ ਦੇ ਪਿੰਡਾਂ ਦੇ ਲਈ ਟਰੱਕ ਭੇਜੇ ਗਏ ਹੁਣ ਇੱਕ ਛੋਟੀ ਜੀ ਰਾਹਤ ਦੀ ਖਬਰ ਤਾਂ ਇਹ ਹੈ ਵੀ ਜੋ ਨੰਗਲ ਡੈਮ ਦੇ ਵਿੱਚ ਹੈ ਉਹ ਫੁੱਟ ਸਵਾ ਫੁੱਟ ਜਿਹੜਾ ਪਾਣੀ ਦਾ ਪੱਧਰ ਘਟਿਆ ਹੈ ਪਰ ਖਤਰਾ ਹਜੇ ਟਲਿਆ ਨਹੀਂ ਉਸੇ ਖਤਰੇ ਨੂੰ ਸਮਝਦੇ ਹੋਏ ਸਾਡੀ ਪਾਰਟੀ ਨੇ ਇੱਕ ਬਹੁਤ ਸੁਚੱਜੇ ਢੰਗ ਦੇ ਨਾਲ بڑا ਸਿਸਟਮ ਬਣਾਇਆ ਹੈ ਵੀ ਉੱਥੋਂ ਦੇ ਹਰੇਕ ਪਿੰਡ ਦੇ ਵਿੱਚ ਤਕਰੀਬਨ ਫਾਜ਼ਿਲਕਾ ਦੇ 25 ਪਿੰਡ ਨੇ ਹਰੇਕ ਪਿੰਡ ਦੇ ਵਿੱਚ ਸਾਡਾ ਇੱਕ ਜੋ ਲੀਡਰ ਹੈ ਉਥੇ ਲਗਾਏ ਹੋਏ ਤਾਂ ਜੋ ਸਹੀ ਜਾਣਕਾਰੀ ਮਿਲ ਸਕੇ ਵੀ ਉਥੇ ਐਕਚੁਅਲੀ ਕਿਸ ਚੀਜ਼ ਦੀ ਲੋੜ ਹੈ ਆਪਾਂ ਦੇਖਿਆ ਹੋਣਾ ਵੀ ਰਾਸ਼ਨ ਬਹੁਤ ਪਹੁੰਚ ਗਿਆ ਕਿਉਂਕਿ ਪੰਜਾਬੀ ਪੰਜਾਬੀ ਦਾ ਹਮਦਰਦ ਹੈ ਤਾਂ ਵਕ ਵਕ ਸਮੇਂ ਤੇ ਸਾਰੇ ਪੰਜਾਬ ਦੇ ਵਿੱਚੋਂ ਉਥੇ ਰਾਸ਼ਨ ਭਰ ਕੇ ਲਿਆ ਰਿਹਾ ਪਰ ਉਹੀ ਤਰੀਕਾ ਵੀ ਆਪਾਂ ਰਾਸ਼ਨ ਦਈਏ ਕਿ ਨੂੰ ਇੱਕ ਥਾਂ ਦੇ ਉੱਤੇ ਬਹੁਤਾ ਸਾਮਾਨ ਇਕੱਠਾ ਹੋ ਜਾਂਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਸ ਪਿੰਡ ਨੂੰ ਕਿਸ ਚੀਜ਼ ਦੀ ਲੋੜ ਹੈ ਤਾਂ ਸਾਡੇ ਲੀਡਰ ਲੱਗੇ ਹੋਏ ਨੇ ਉਥੋਂ ਦੇ ਕੰਟੈਕਟ ਪਰਸਨ ਹੈ ਪ੍ਰਸ਼ਾਸਨ ਹੈ ਡੀਸੀ ਸਾਹਿਬ ਹੈ ਉਥੋਂ ਤੱਕ ਸੂਚਨਾ ਪਹੁੰਚਦੀ ਹੈ ਵੀ ਇਹ ਜਿਹੜਾ ਰਾਸ਼ਨ ਹੈ ਕਿਸ ਪਿੰਡ ਨੂੰ ਕਿਸ ਦੀ ਲੋੜ ਹੈ ਤਾਂ ਕੱਲ ਵੀ ਸਾਡੇ ਉਹਨਾਂ ਨਾਲ ਗੱਲਬਾਤ ਹੋਈ ਤਾਂ ਨਿਕਲ ਕੇ ਆਇਆ ਵੀ ਉੱਥੇ ਤਰਪਾਲਾਂ ਦੀ ਲੋੜ ਹੈ ਕਿਉਂਕਿ ਰਾਸ਼ਨ ਬਹੁਤ ਜ਼ਿਆਦਾ ਹੈ ਚਾਰਾ ਵੀ ਹੈਗਾ ਤਾਂ ਤਰਪਾਲਾਂ ਦੀ ਲੋੜ ਹੈ ਮੱਛਰਦਾਨੀਆਂ ਦੀ ਲੋੜ ਹੈ ਜਾਂ ਮੱਛਰ ਕੱਟਦੇ ਹੈ ਤਾਂ ਆਟੋਮਸ ਦੀ ਲੋੜ ਹੈ ਜਾਂ ਆਪਾਂ ਕਹਿੰਦੇ ਕਛੂਆਛਾਪ ਉਹ ਵੀ ਲੋੜ ਹੈ ਕਿਉਂਕਿ ਮੱਛਰ ਬਹੁਤ ਹੋ ਗਿਆ ਕਿਉਂਕਿ ਆਪਾਂ ਨੂੰ ਪਤਾ ਵੀ ਪਾਣੀ ਦਾ ਪੱਧਰ ਉੱਚਾ ਜਾ ਹੋ ਰਿਹਾ ਹੈ ਨਾ ਇਹਨਾਂ ਚੀਜ਼ਾਂ ਦੀ ਲੋੜ ਹੈ ਤਾਂ ਅੱਜ ਬਠਿੰਡਾ ਦੇ ਵਿੱਚੋਂ ਸਾਡੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਸਿੰਘ ਜੀ ਭੱਲਾ ਸਾਡਾ ਸਾਰਾ ਸੰਗਠਨ ਚੇਅਰਮੈਨ ਸਾਹਿਬ ਐਮਐਲਏ ਸਾਹਿਬ ਇੱਥੇ ਉਪਸਥਿਤ ਨੇ ਤਾਂ ਉਹਨਾਂ ਦੇ ਲਈ ਅਸੀਂ ਜ਼ਰੂਰੀ ਸਮਾਨ ਆਟੋਮੈਸ ਵਗੈਰਾ ਜਾਂ ਹੋਰ ਹੈ ਉਹ ਅਸੀਂ ਫਿਰ ਉੱਥੇ ਭੇਜ ਰਹੇ ਹਾਂ ਤਾਂ ਜੋ ਉਹਨਾਂ ਦੇ ਲੋੜਵੰਦ ਇਨਸਾਨਾਂ ਨੂੰ ਇਸ ਚੀਜ਼ ਦੀ ਜਿਹੜੀ ਲੋੜ ਹੈ ਉਹਨੂੰ ਇਹ ਫੀਲ ਨਾ ਹੋਵੇ ਵੀ ਅੱਜ ਇਸ ਹੜ ਦੇ ਮਾਰ ਦੇ ਵਿੱਚ ਕੋਈ ਸਾਡੇ ਪੰਜਾਬੀ ਖੜਾ ਨਹੀਂ ਹੈ ਤਾਂ ਪੰਜਾਬੀ ਉਹਨਾਂ ਦੇ ਨਾਲ ਹਰਦਮ ਖੜਾ ਹੈ ਆਮ ਆਦਮੀ ਪਾਰਟੀ ਉਹਨਾਂ ਨਾਲ ਖੜੀ ਹੈ ਮਾਨ ਸਰਕਾਰ ਉਹਨਾਂ ਨਾਲ ਤਤਪਰ ਖੜੀ ਹੈ